ਜਿੱਥੇ ਇੱਕ ਪਾਸੇ ਲੋਕ ਭਾਈਚਾਰੇ ਨੂੰ ਤੋੜਨ, ਹਿੰਦੂ, ਸਿੱਖ, ਮੁਸਲਿਮ ਨੂੰ ਆਪਸ ਵਿੱਚ ਲੜਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉੱਥੇ ਦੂਸਰੇ ਪਾਸੇ ਪੰਜਾਬ ਦੇ ਵਿੱਚੋਂ ਭਾਈਚਾਰਕ ਸਾਂਝ ਦੀ ਇੱਕ ਖੂਬਸੂਰਤ ਤਸਵੀਰ ਸਾਹਮਣੇ ਆਈ ਹੈ। ਰਮਜ਼ਾਨ ਦੇ ਪਵਿੱਤਰ ਮਹੀਨੇ ਨੂੰ ਮੁਸਲਮਾਨ ਸਭ ਤੋਂ ਵਧੀਆ ਅਤੇ ਪਾਕ ਮੰਨਦੇ ਨੇ। ਰਮਜ਼ਾਨ ਦਾ ਇਹ ਪਵਿੱਤਰ ਮਹੀਨਾ ਬਰਕਤਾਂ ਤੇ ਰਹਿਮਤਾਂ ਦਾ ਮਹੀਨਾ ਗਿਣਿਆ ਜਾਂਦਾ ਹੈ। ਸਾਲ ਭਰ ਦੇ ਬਾਰਾਂ ਮਹੀਨਿਆਂ ਵਿੱਚੋਂ ਰਮਜ਼ਾਨ ਦਾ ਮਹੀਨਾ ਮੁਸਲਮਾਨਾਂ ਵਾਸਤੇ ਖਾਸ ਅਰਥ ਰੱਖਦਾ ਹੈ। ਰਮਜ਼ਾਨ ਦੇ ਦੌਰਾਨ ਵਰਤ ਰੱਖਣਾ ਇਸਲਾਮ ਦੇ ਪੰਜ ਥੰਮਾਂ ਵਿੱਚੋਂ ਇੱਕ ਪਾਲਣਾ ਕਰਦਾ ਹੈ, ਜਿਸ ਦਾ ਅਰਥ ਵਰਤ ਰੱਖਣਾ ਹੈ। ਜਿਸ ਤਹਿਤ ਨਾਭਾ ਦੇ ਈਦਗਾਹ ਦੇ ਵਿੱਚ ਰਮਜ਼ਾਨ ਦੇ ਪਵਿੱਤਰ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਵੱਡੀ ਗਿਣਤੀ ਵਿੱਚ ਪਹੁੰਚੇ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਨਾਲ ਹਲਕਾ ਵਿਧਾਇਕ ਦੇਵਮਾਨ ਨੇ ਨਮਾਜ਼ ਅਦਾ ਕੀਤੀ ਹੈ। ਉੱਥੇ ਹੀ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਰੋਜ਼ੇ ਵੀ ਖੁਲਵਾਏ ਜਾਣ ਦੀ ਜਾਣਕਾਰੀ ਹੈ। ਦੇਸ਼ ਭਰ ਵਿੱਚ ਵਸਦੇ ਲੋਕਾਂ ਲਈ ਸੁੱਖ ਸ਼ਾਂਤੀ ਦੇ ਲਈ ਦੁਆ ਵੀ ਕੀਤੀ ਗਈ ਹੈ। ਇਸ ਮੌਕੇ ਹਲਕਾ ਵਿਧਾਇਕ ਨੇ ਰਮਜ਼ਾਨ ਦੇ ਪਵਿੱਤਰ ਮੌਕੇ ਤੇ ਪੰਜਾਬ ਭਰ ਦੇ ਵਿੱਚ ਵਸਦੇ ਮੁਸਲਿਮ ਭਾਈਚਾਰੇ ਨੂੰ ਵਧਾਈਆਂ ਵੀ ਦਿੱਤੀਆਂ ਨੇ ਅਤੇ ਕਿਹਾ ਕਿ ਸਾਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ ਅਸੀਂ ਸਾਰੇ ਭਾਈ ਭਾਈ। ਹਲਕਾ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਰਮਜ਼ਾਨ ਦੇ ਪਵਿੱਤਰ ਮੌਕੇ ਤੇ ਸਮੁੱਚੇ ਪੰਜਾਬ ਭਰ ਵਿੱਚ ਵਸਦੇ ਮੁਸਲਿਮ ਭਾਈਚਾਰੇ ਨੂੰ ਵਧਾਈਆਂ ਦਿੰਦੇ ਹਾਂ। ਪਹਿਲਾਂ ਨਮਾਜ਼ ਅਦਾ ਕੀਤੀ ਗਈ, ਉਸ ਤੋਂ ਬਾਅਦ ਵਿੱਚ ਫਰੂਟ ਖਵਾ ਕੇ ਰੋਜ਼ੇ ਖੁਲਵਾਏ ਗਏ।
ਰਮਜ਼ਾਨ ਦੇ ਦਿਨ ਚੱਲ ਰਿਹਾ ਜੀ, ਪੰਦਰਵਾਂ ਰੋਜ਼ਾ। ਅ, ਜਿੰਨਾ ਵੀ ਭਾਈਚਾਰਾ, ਮੁਸਲਿਮ ਭਾਈਚਾਰਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੀਹ ਦਿਨ ਦਾ ਹੁੰਦਾ ਜੀ, ਪੰਦਰਾਂ ਰੋਜ਼ੇ ਹਾਲੇ ਬਾਕੀ ਪਏ ਨੇ। ਅੱਜ ਰੋਜ਼ਾ ਅਫਤਾਰੀ, ਯਾਨੀ ਕਿ ਅੱਜ ਦੇ ਦਿਨ ਦਾ ਜਿਹੜਾ ਰੋਜ਼ਾ ਸੀ ਉਹ ਖੋਲ੍ਹਿਆ ਗਿਆ, ਜਿਹਦੇ ਵਿੱਚ ਫਰੂਟ ਵਗੈਰਾ ਜਿਹੜੀ ਆ ਅ, ਲਿਆ ਸਾਰਿਆਂ ਨੇ ਜੀ ਔਰ ਖਜੂਰਾਂ ਵਗੈਰਾ ਲਈਆਂ ਨੇ। ਇਸ ਤੋਂ ਬਾਅਦ ਅ, ਜਿਹੜੀ ਹੈ ਜੀ ਅ, ਨਮਾਜ਼ ਅਦਾ ਹੋਏਗੀ, ਉਸ ਤੋਂ ਬਾਅਦ ਫਿਰ ਖਾਣਾ। ਸੋ ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਹਰ ਧਰਮ ਦਾ ਆਪਣਾ ਆਪਣਾ ਅਕੀਦਾ ਜੀ, ਹਰ ਧਰਮ ਦਾ ਆਪਣਾ ਆਪਣਾ ਰੰਗ ਹੁੰਦਾ। ਪਰ ਕੋਈ ਵੀ ਧਰਮ ਹੈ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਅਸੀਂ ਭਾਈ ਭਾਈ। ਹਰ ਧਰਮ ਦੇ ਇੱਕੋ ਹੀ ਨਿਚੋੜ ਨਿਕਲਦਾ ਕਿ ਸਭ ਤੋਂ ਵੱਡਾ ਧਰਮ ਜਿਹੜਾ ਇਨਸਾਨੀਅਤ ਹੈ। ਸਭ ਤੋਂ ਵੱਡਾ ਧਰਮ ਸਾਡਾ ਜਿਹੜਾ ਹੈਗਾ ਉਹ ਇਨਸਾਨੀਅਤ ਦੇ ਵਿੱਚ ਰਹਿ ਕੇ ਅਸੀਂ ਸੱਚ ਬੋਲੀਏ। ਸੋ ਅੱਜ ਸਾਰੇ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਸਾਰਾ ਭਾਈਚਾਰਾ, ਮੁਸਲਿਮ ਭਾਈਚਾਰਾ ਇਕੱਠਾ ਹੋਇਆ ਜੀ। ਮੈਂ ਦੇਖ ਰਿਹਾ ਬੱਚੇ ਵੀ ਆਏ ਨੇ, ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ, ਸਾਰਿਆਂ ਨੇ ਇਕੱਠਿਆਂ ਨੇ ਰੋਜ਼ਾ ਅਫਤਾਰੀ ਦਾ ਜਿਹੜਾ ਜੀ ਉਹ ਖੋਲ੍ਹਿਆ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਔਰ ਆਉਣ ਵਾਲਾ ਸਮਾਂ ਸਾਰਿਆਂ ਦੀ ਅ, ਤੰਦਰੁਸਤੀ ਲਈ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਪਰਮਾਤਮਾ ਅੱਲਾ ਵਾਹਿਗੁਰੂ ਪਾਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਸਭ ਦੇ ਕਾਰੋਬਾਰ ਦੇ ਵਿੱਚ ਵਾਧਾ ਕਰੇ। ਅ, ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਇਸ ਮੌਕੇ ਤੇ ਯਾਦਵਿੰਦਰ ਸਿੰਘ ਜਾਦੂ ਅਤੇ ਮਹਾਰਾਜਾ ਹੀਰਾ ਸਿੰਘ ਦੇ ਵੰਸ਼ਜ ਅਵੇ ਉਦੇ ਪ੍ਰਤਾਪ ਸਿੰਘ ਨੇ ਕਿਹਾ ਕਿ ਅੱਜ ਰਮਜ਼ਾਨ ਦੇ ਪਵਿੱਤਰ ਮੌਕੇ ਤੇ ਨਾਭਾ ਈਦਗਾਹ ਪਹੁੰਚੇ ਹਾਂ ਅਤੇ ਸਾਨੂੰ ਇੱਥੇ ਪਹੁੰਚ ਕੇ ਬਹੁਤ ਖੁਸ਼ੀ ਮਿਲ ਰਹੀ ਹੈ। ਅਸੀਂ ਮੁਸਲਿਮ ਭਾਈਚਾਰੇ ਨੂੰ ਇਸ ਮੌਕੇ ਦੀ ਮੁਬਾਰਕਬਾਦ ਦਿੰਦੇ ਹਾਂ।
ਰਮਜ਼ਾਨ ਦਾ ਮਹੀਨਾ ਚੱਲਦਾ ਜੀ, ਮੁਸਲਿਮ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਾਡੇ ਇਫਰਾਨ ਹੁਣੀ ਆਏ ਸੀ ਐਮਐਲਏ ਸਾਹਿਬ, ਤੁਸੀਂ ਟਾਈਮ ਲਿਆ ਸੀ ਵੀ ਆਪਾਂ ਰੋਜ਼ਾ ਖੁਲਾਉਣਾ ਇਹਨਾਂ ਦਾ, ਤੇ ਅੱਜ ਭਾਈਚਾਰਾ ਸਾਰਾ ਇਕੱਠਾ ਹੋ ਕੇ ਜਿੰਨਾ ਵੀ ਸੀਗਾ ਇਕੱਠੇ ਹੋਏ ਆ। ਪੰਦਰਵਾਂ ਰੋਜ਼ਾ ਚੱਲਦਾ ਜੀ ਦੇਖੋ, ਤੇ ਬੜਾ ਚੰਗਾ ਗਿ- ਗਿਣਿਆ ਜਾਂਦਾ ਰਮਜ਼ਾਨ ਦਾ ਮਹੀਨਾ ਜਿਹੜਾ ਮੁਸਲਿਮ ਭਾਈਚਾਰੇ ਲਈ, ਔਰ ਵਧੀਆ ਮੁਬਾਰਕਾਂ ਨੇ ਜੀ ਸਾਰੇ ਭਾਈਚਾਰੇ ਨੂੰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗ ਰਿਹਾ ਕਿ ਅੱਜ ਇੱਧਰ ਨਾਭਾ ਦੇ ਈਦਗਾਹ 'ਚ ਰੋਜ਼ਾ ਖੁੱਲ੍ਹਿਆ ਸਾਰਿਆਂ ਦਾ, ਅਤੇ ਲਾਸਟ ਟਾਈਮ ਪਿਛਲੇ ਸਾਲ ਅਸੀਂ ਹੀਰਾ ਮਿਲ 'ਚ ਵੀ ਖੁੱਲ੍ ਖੋਲ੍ਹਿਆ ਸੀਗਾ। ਉਹ ਕਾਫੀ ਟਾਈਮ ਹੋ ਗਿਆ, ਬਹੁਤ ਵੱਡਾ ਫੰਕਸ਼ਨ ਸੀਗਾ।
ਇਸ ਮੌਕੇ ਤੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਕਿਹਾ ਕਿ ਮੁਸਲਿਮ ਭਾਈਚਾਰੇ ਦੇ ਵੱਲੋਂ ਰਮਜ਼ਾਨ ਦੇ ਮੌਕੇ ਤੇ ਅੱਜ ਰੋਜ਼ੇ ਖੋਲ੍ਹੇ ਗਏ ਨੇ। ਇਹ ਮੁਸਲਿਮ ਭਾਈਚਾਰੇ ਦੇ ਵਿੱਚ ਇਸ ਮਹੀਨੇ ਨੂੰ ਸਭ ਤੋਂ ਪਵਿੱਤਰ ਮਹੀਨਾ ਮੰਨਿਆ ਜਾਂਦਾ ਹੈ। ਨਾਭਾ ਈਦਗਾਹ ਵਿੱਚ ਰੋਜ਼ਾ ਅਫਤਾਰੀ ਹੋਈ ਹੈ ਅਤੇ ਸਮੁੱਚੇ ਦੇਸ਼ ਭਰ ਦੇ ਅੰਦਰ ਵਸਦੀ ਸਮੁੱਚੀ ਮਾਨਵਤਾ ਦੇ ਲਈ ਸ਼ਾਂਤੀ ਅਤੇ ਸੁੱਖ ਵਾਸਤੇ ਦੁਆ ਕੀਤੀ ਗਈ ਹੈ। ਪਵਿੱਤਰ ਦਿਨ ਮੌਕੇ ਅਸੀਂ ਹਲਕਾ ਵਿਧਾਇਕ ਦੇਵ ਮਾਨ ਦਾ ਵੀ ਧੰਨਵਾਦ ਕਰਦੇ ਹਾਂ, ਜੋ ਅੱਜ ਈਦਗਾਹ ਪਹੁੰਚਿਆ ਤੇ ਸਾਡੇ ਉਹਨਾਂ ਨੇ ਆ ਕੇ ਰੋਜ਼ੇ ਖੁਲਵਾਏ ਨੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਹ ਜੀ ਬਹੁਤ ਹੀ ਵੱਡਾ ਉਪਰਾਲਾ ਹੈ ਯੂਥ ਦੇ ਵੱਲੋਂ, ਬਹੁਤ ਸ਼ਾਂਤਮਈ ਦੇ ਨਾਲ, ਜਿਵੇਂ ਕਿ ਪੂਰਾ ਮੁਸਲਿਮ ਭਾਈਚਾਰਾ ਰਮਜ਼ਾਨ ਦੇ ਮਹੀਨੇ ਨੂੰ ਮੁਬਾਰਕ ਮਹੀਨਾ ਸਮਝਦਾ ਹੈ, ਤਾਂ ਅੱਜ ਰੋਜ਼ਾ ਅਫਤਾਰੀ ਹੋਈ ਹੈ ਇੱਥੇ ਈਦਗਾਹ ਦੇ ਵਿੱਚ ਪੰਦਰ੍ਹਵੇਂ ਰੋਜ਼ੇ ਦੀ, ਅਤੇ ਸਾਰੇ ਹਿੰਦੁਸਤਾਨ ਦੇ ਲਈ, ਸਾਰਿਆਂ ਲਈ ਦੁਆ ਕੀਤੀ ਗਈ ਹੈ ਕਿ ਤੰਦਰੁਸਤੀ ਰੱਖੇ। ਅਤੇ ਯੂਥ ਵਿੰਗ ਨੇ ਇਹ ਜਿਹੜੀ ਯੂਥ ਵਿੰਗ ਨਾਭੇ ਦੀ ਬਹੁਤ ਹੀ ਸਟਰੋਂਗ ਅਤੇ ਯੂਥ ਇਕੱਠਾ ਹੋਇਆ ਅਤੇ ਪਹਿਲੀ ਵਾਰੀ ਐਡਾ ਵੱਡਾ ਇਕੱਠ ਕਰਕੇ ਇਫਤਾਰੀ ਕਰਾਈ ਹੈ। ਅਤੇ ਇੱਥੇ ਜਿਹੜੇ ਪਹੁੰਚੇ ਨੇ ਸਾਡੇ ਐਮ ਐਲ ਏ ਗੁਰਦੇਵ ਸਿੰਘ ਜੀ ਦੇਵਮਾਨ, ਯਾਦੂ ਵੀਰ ਜੀ, ਸਾਡੇ ਸਾਰੇ ਯੂਥ ਦੇ ਬਬਲੂ ਪ੍ਰਧਾਨ ਜੀ, ਨਵਾਬ ਸਰਪੰਚ ਰਮਜ਼ਾਨ, ਜਿੰਨੇ ਵੀ ਜਿੰਨੇ ਵੀ ਇੱਥੇ ਪਹੁੰਚੇ ਨੇ ਸਾਰਿਆਂ ਦਾ, ਗੋਨਾ ਵੀਰ ਜੀ, ਜਿੰਨੇ ਵੀ ਇੱਥੇ ਪਹੁੰਚੇ ਨੇ, ਜੀ ਆਇਆਂ ਨੂੰ ਜੀ, ਕਿਉਂਕਿ ਸਾਰਿਆਂ ਦਾ ਤਿਉਹਾਰ ਹੈ ਇਹ ਮੁਬਾਰਕ ਮਹੀਨਾ ਹੈ। ਜੇ ਸ਼ਾਂਤਮਈ ਦੇ ਨਾਲ ਮੁਸਲਿਮ ਭਾਈਚਾਰਾ ਅੰਦਰ ਜਾਂਦਾ ਹੈ ਅਤੇ ਨਮਾਜ਼ ਪੜ੍ਹਦਾ ਹੈ ਮਸਜਿਦ ਦੇ ਵਿੱਚ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਅਤੇ ਇੱਦਾਂ ਹੀ ਏਕਤਾ ਅਖੰਡਤਾ ਇੱਦਾਂ ਚੱਲਦੀ ਰਹੇ। ਅਤੇ ਬਹੁਤ ਹੀ ਧੰਨਵਾਦ ਇਹਨਾਂ ਮੁੰਡਿਆਂ ਨੂੰ, ਅਸੀਂ ਸ਼ਾਬਾਸ਼ ਦਿੰਦੇ ਹਾਂ ਕਿ ਇਹੋ ਜਿਹੇ ਉਪਰਾਲੇ ਕਰਦੇ ਰਹਿਣ। ਅਤੇ ਅਸਲਾਮ ਵਾਲੇਕੁਮ ਵਰਹਿਮਤੁੱਲਾਹਿ ਵਬਰਕਾਤੁਹੂ।
ਰਮਜ਼ਾਨ ਦਾ ਪੰਦਰ੍ਹਵਾਂ ਰੋਜ਼ਾ ਸੀਗਾ। ਇਹਦੇ ਵਿੱਚ ਜਿੰਨੇ ਵੀ ਯੂਥ ਪੂਰੇ ਮੁਸਲਿਮ ਭਾਈਚਾਰੇ ਦਾ ਸੀ, ਉਹਨਾਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਐਮ ਐਲ ਏ ਸਾਹਿਬ ਨੇ ਰੋਜ਼ੇ ਖੁਲ੍ਹਾਏ ਨੇ। ਅਤੇ ਇਹਦੇ ਵਿੱਚ ਯਾਦਵਿੰਦਰ ਜਾਦੂ ਜੀ ਅਤੇ ਐਮ ਐਲ ਏ ਸਾਹਿਬ ਦੇਵਮਾਨ ਜੀ ਅਤੇ ਬਬਲੂ ਵੀਰ ਜੀ, ਰਮਜ਼ਾਨ ਜੀ, ਗੋਨਾ ਵੀਰ, ਕਿੰਗ ਸਰਪੰਚ ਅਤੇ ਬਾਕੀ ਹੋਰ ਕਾਫੀ ਪਤਵੰਤੇ ਸੱਜਣ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਿਆ। ਇਕਜੁੱਟ ਹੋ ਕੇ ਸਾਰਿਆਂ ਨੇ ਰੋਜ਼ੇ ਖੁਲ੍ਹਾਏ ਨੇ ਅਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਵੀ ਇਸੇ ਤਰ੍ਹਾਂ ਇਕਜੁੱਟ ਹੋ ਕੇ ਰਹਿਣ, ਪੂਰੇ ਮੁਸਲਮਾਨ ਭਾਈਚਾਰੇ ਨੂੰ ਰਮਜ਼ਾਨ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ ਇਕਜੁੱਟ ਹੋਣ ਦਾ ਬਹੁਤ ਵਧੀਆ ਇੱਕ ਨਿੱਘਾ ਸੁਨੇਹਾ ਇਹ ਵੀ ਸਾਰੇ ਇਕਜੁੱਟ ਹੋ ਕੇ। ਹਿੰਦੂ, ਸਿੱਖ, ਮੁਸਲਮ ਸਾਰੇ ਇਕੱਠੇ ਭਰਾ ਨੇ, ਸਾਰਿਆਂ ਨੇ ਇਕਜੁੱਟ ਹੋ ਕੇ ਜੁਮਾ ਜੁਮਾ ਵੀ ਪੜ੍ਹਿਆ ਅਤੇ ਜਿਨ੍ਹਾਂ ਨੇ ਹੋਲੀ ਮਨਾਉਣੀ ਸੀ ਹੋਲੀ ਵੀ ਮਨਾਈ ਹੈ। ਸਾਡੇ ਕੋਈ ਇੱਦਾਂ ਦੀ ਕੋਈ ਇੱਦਾਂ ਦਾ ਉਹ ਨਹੀਂ ਹੋਇਆ ਵੀ ਜਿਹਦੇ ਨਾਲ ਕੋਈ ਨੁਕਸਾਨ ਹੋਵੇ। ਸਾਰਿਆਂ ਨੇ ਪਿਆਰ ਮੁਹੱਬਤ ਦੀ ਏਕਤਾ ਦਿਖਾਉਂਦੇ ਹੋਏ ਜੁਮਾ ਵੀ ਪੜ੍ਹਿਆ ਅਤੇ ਰਮਜ਼ਾਨ ਦਾ ਮਹੀਨਾ ਪੂਰਾ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ। ਸਾਰੇ ਇਕਜੁੱਟ ਹੋ ਕੇ ਰਹਿਣ ਦਾ ਫੈਸਲਾ ਦਿੰਦੇ ਹਾਂ ਅਸੀਂ ਸਾਰਿਆਂ ਨੂੰ, ਭਰਾਵਾਂ ਨੂੰ, ਸਾਰੇ ਇਕੱਠੇ ਨੇ।
ਅਸੀਂ ਪਹਿਲਾਂ ਤਾਂ ਬਹੁਤ ਧੰਨਵਾਦੀ ਹਾਂ ਜੀ ਐਮ ਐਲ ਏ ਸਾਹਿਬ ਦੇ, ਸਾਡੇ ਯਾਦੂ ਬਾਈ ਜੀ ਦੇ, ਜਿਹੜੇ ਸਾਡੇ ਸੱਦੇ 'ਤੇ ਪਹੁੰਚੇ ਨੇ। ਰਮਜ਼ਾਨ ਦਾ ਮਹੀਨਾ ਚੱਲ ਰਿਹਾ, ਰੋਜ਼ਾ ਅਫਤਾਰ ਦਾ ਜੋ ਯੂਥ ਵਿੰਗ ਵੱਲੋਂ, ਸਾਡੇ ਮੁਸਲਿਮ ਯੂਥ ਵੱਲੋਂ ਰੋਜ਼ਾ ਖੁਲ੍ਹਵਾਉਣ ਦਾ ਜੋ ਉਪਰਾਲਾ ਕਰਨਾ ਸੀ, ਅਸੀਂ ਅਸੀਂ ਐਮ ਐਲ ਏ ਸਾਹਿਬ ਤੋਂ ਟਾਈਮ ਲਿੱਤਾ, ਉਹ ਆਏ ਨੇ, ਅਸੀਂ ਉਹਨਾਂ ਦਾ ਬੜੇ ਧੰਨਵਾਦੀ।